ਕਰਦੇ ਨੇ। ਤਾਂ ਉਸ ਤੋਂ ਬਾਅਦ ਲਗਾਤਾਰ ਜੇ ਕਹੀਏ ਕਿ ਪੁੱਛਗਿੱਛ ਤੇ ਜਾਂਚ ਪੜਤਾਲ ਦਾ ਸਿਲਸਿਲਾ ਜਿਹੜਾ ਲਗਾਤਾਰ ਵੱਧਦਾ। ਹਾਲਾਂਕਿ ਪੰਜਾਬ ਭਰ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਅਲੱਗ-ਅਲੱਗ ਜਗ੍ਹਾ ਦੇ ਉੱਤੇ ਇਸ ਤਰ੍ਹਾਂ ਦੇ ਰੇਡਸ ਨੇ ਜਿਹੜੀਆਂ ਦੇਖਣ ਨੂੰ ਮਿਲੀਆਂ ਨੇ। ਖੈਰ, ਹੁਣ ਦੇਖਣਾ ਹੋਊ NIA ਕੀ ਤਰ੍ਹਾਂ ਦੇ ਨਾਲ ਕੀ ਅੱਗੇ ਨੂੰ ਜਿਹੜਾ ਰਿਪੋਰਟ ਕਰਦੀ ਹੈ। ਤੇ ਨਾਲ ਪੂਰੀ ਜਿਵੇਂ ਤੁਸੀਂ ਗਲੀਆਂ ਦੇਖ ਰਹੇ ਹੋ ਕਿ ਤੰਗ ਗਲੀਆਂ ਦੀ ਇਹ ਰਸਤੇ ਨੇ, ਕਹਿ ਸਕਦੇ ਹਾਂ ਕਿ ਲੱਕੀ ਪਟਿਆਲਾ ਅੱਜ ਬੰਬੀਹਾ ਗੈਂਗ ਚਲਾ ਰਿਹਾ। ਵੀਡੀਓ ਜਰਨਲਿਸਟ ਮੋਹਨ ਦੇ ਨਾਲ ਸਮੀਤ ਸਿੰਘ, scroll Punjab, ਚੰਡੀਗੜ੍ਹ।
ਰੋਲ।
ਸਤਿ ਸ਼੍ਰੀ ਅਕਾਲ। ਲਗਾਤਾਰ ਦੇਖਿਆ ਸੀ ਅਰਲੀ ਮਾਰਨਿੰਗ ਤੋਂ ਹੀ ਜਿਸ ਤਰ੍ਹਾਂ ਦੇ ਨਾਲ NIA ਦੀ ਰੇਡਸ ਨੇ ਪੂਰੇ ਦੇਸ਼ ਭਰ ਦੇ ਵਿੱਚ ਸ਼ੁਰੂ ਹੋਈਆਂ, ਖਾਸ ਕਰ ਪੰਜਾਬ ਦੀ ਜੇ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਕਈ ਠਿਕਾਣਿਆਂ ਦੇ ਉੱਤੇ ਛਾਪੇਮਾਰੀ ਹੁੰਦੀ ਹੈ। ਅਸੀਂ ਖੜੇ ਹਾਂ ਖੁੱਡਾ ਲਾਹੌਰਾ, ਜਿੱਥੇ ਚੰਡੀਗੜ੍ਹ ਦੇ ਇਹ ਖੇਤਰ ਪੈਂਦਾ ਤੇ ਗੌਰਵ ਪਟਿਆਲਾ ਉਰਫ ਲੱਕੀ ਦਾ ਇਹ ਘਰ ਹੈ, ਜਿੱਥੇ ਸਵੇਰੇ ਅਰਲੀ ਮਾਰਨਿੰਗ ਜਿਹੜੀ ਹੈ NIA ਦੀ ਟੀਮ ਆਉਂਦੀ ਹੈ ਤੇ ਜਾਂਚ ਪੜਤਾਲ ਕਰਦੀ ਹੈ। ਲੱਕੀ ਪਟਿਆਲਾ ਤੁਹਾਨੂੰ ਦੱਸ ਦਈਏ ਕਿ ਬੰਬੀਹਾ ਗੈਂਗ ਜਿਹੜਾ ਚੱਲ ਰਿਹਾ ਇਸ ਟਾਈਮ, ਤਾਂ ਉਹਦਾ ਮੁੱਖ ਸਰਗਨਾ ਦੇ ਤੌਰ ਤੇ ਕਹਿ ਸਕਦੇ ਹਾਂ। ਤੇ ਸੁਰਖੀਆਂ ਦੇ ਵਿੱਚ ਲੱਕੀ ਪਟਿਆਲਾ ਉਸ ਸਮੇਂ ਦੇ ਦੌਰਾਨ ਆਉਂਦਾ ਜਦੋਂ ਅਸੀਂ ਦੇਖਿਆ ਸੀ ਕਿ ਪ੍ਰਵੀਸ਼ ਵਰਮਾ ਦੇ ਉੱਤੇ ਗੋਲੀ ਚਲਾਈ ਜਾਂਦੀ ਹੈ ਦਿਲਪ੍ਰੀਤ ਬਾਬੇ ਦੇ ਵੱਲੋਂ, ਤਾਂ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਲੱਕੀ ਪਟਿਆਲਾ ਦਾ ਹੀ ਰੋਲ ਸੀਗਾ। ਤੇ ਅੱਜ ਜਦੋਂ NIA ਦੀ ਟੀਮਾਂ ਨੇ ਜਿਹੜੀਆਂ ਛਾਪੇਮਾਰੀ ਕਰੀਆਂ, ਖੈਰ ਇਕੱਲੇ ਉਰੇ ਨਹੀਂ, ਹੋਰ ਵੀ ਕਈ ਗੈਂਗਸਟਰਾਂ ਦੇ ਘਰਾਂ ਦੇ ਉੱਤੇ ਜਿਹੜੀਆਂ ਛਾਪੇਮਾਰੀਆਂ ਹੋਈਆਂ, ਇੱਕ ਲੰਬੀ ਫਹਿਰਿਸਤ ਹੈ। ਤੁਹਾਨੂੰ ਯਾਦ ਹੋਊਗਾ amit shah ਕੁਝ ਸਮਾਂ ਪਹਿਲਾਂ ਹੈ ਜਿਹੜਾ ਕਿ ਜਦੋਂ ਚੰਡੀਗੜ੍ਹ ਰਾਜ ਭਵਨ ਦੇ ਵਿੱਚ ਮੀਟਿੰਗ ਹੋਈ ਸੀ ਤੇ ਭਗਵੰਤ ਮਾਨ ਵੀ ਉਸ ਮੀਟਿੰਗ ਦੇ ਵਿੱਚ ਸ਼ਾਮਲ ਸੀ। ਤੇ ਉਸ ਸਮੇਂ ਦੇ ਦੌਰਾਨ ਜਿੱਥੇ ਟੈਰਰਿਜ਼ਮ ਨੂੰ ਲੈ ਕੇ ਸਵਾਲ ਉੱਠੇ ਸੀ, ਬਾਰਡਰ ਸਿਕਿਉਰਿਟੀ ਨੂੰ ਲੈ ਕੇ ਸਵਾਲ ਉੱਠੇ ਸੀ, ਤਾਂ ਨਾਲ ਹੀ ਇਹ ਵੀ ਸਵਾਲ ਉੱਠੇ ਸੀ ਕਿ ਆਖਰ ਕਰਕੇ ਗੈਂਗਸਟਰਾਂ ਦੇ ਨਾਲ ਕਿਵੇਂ ਨਿਪਟਿਆ ਜਾਵੇ। ਤਾਂ ਗੈਂਗਸਟਰਾਂ ਨਾਲ ਨਿਪਟਣ ਦੇ ਲਈ ਕਿਤੇ ਨਾ ਕਿਤੇ amit shah ਨੇ ਜੇ ਦੇਖਿਆ ਜਾਵੇ ਤਾਂ ਸਖਤ ਹੁਕਮ ਉਦੋਂ ਇਹ ਗੱਲ ਦੇ ਕਹੇ ਸੀਗੇ ਕਿ ਆਖਰਕਾਰ ਜਿਹੜਾ ਇਹ ਨੈਕਸਸ ਚੱਲ ਰਹੇ ਨੇ ਉਹਨੂੰ ਅਸੀਂ ਕਿਸ ਤਰ੍ਹਾਂ ਦੇ ਨਾਲ ਤੋੜਨਾ। ਇਹ ਕਹਿ ਸਕਦੇ ਹਾਂ ਕਿ ਆਖਰਕਾਰ ਕਿਸ ਤਰ੍ਹਾਂ ਦੇ ਤੰਗ ਗਲੀਆਂ ਦੇ ਵਿੱਚ ਲੱਕੀ ਪਟਿਆਲਾ ਦਾ ਘਰ ਹੈ, ਕਿਉਂਕਿ ਜਦੋਂ ਪੁਲਿਸ ਵੀ ਇਹ ਗੱਲ ਨੂੰ ਮੰਨਦੀ ਹੁੰਦੀ ਹੈ ਕਿ ਗੈਂਗਸਟਰਾਂ ਦੀ ਜਿਹੜੀ ਦੁਨੀਆ ਉਹਨੂੰ ਕਿਤੇ ਨਾ ਕਿਤੇ ਦੇਖਦੇ ਹੋਏ ਆਮ ਨੌਜਵਾਨ ਨੇ ਜਿਹੜੇ ਇਸ ਰਾਹ ਤੇ ਤੁਰ ਪਾਉਂਦੇ ਨੇ, ਤੇ ਲੱਕੀ ਪਟਿਆਲਾ ਵੀ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਨਜ਼ਰ ਪੈਂਦਾ। ਤੇ ਹੁਣ ਜਿਸ ਤਰ੍ਹਾਂ ਦੇ ਨਾਲ ਛਾਪੇਮਾਰੀਆਂ ਹੋਈਆਂ ਨੇ, ਮਕਸਦ ਕਈ ਨੇ, ਆਖਰਕਾਰ ਕਿਸ ਤਰ੍ਹਾਂ ਦੇ ਨਾਲ ਚਾਹੇ ਫੰਡਿੰਗ ਨੂੰ ਲੈ ਕੇ ਹੋਵੇ, ਚਾਹੇ ਹੋਰ ਕਈ ਲਿੰਕ ਸੋਰਸਿਸ ਨੇ ਜਿਹੜੇ ਜੁਟਾਉਣ ਨੂੰ ਲੈ ਕੇ, ਤਾਂ ਤਮਾਮ ਮਸਲੇ ਉਦੋਂ ਖੜੇ ਹੁੰਦੇ ਨੇ ਜਦੋਂ sidhumoosewala ਦਾ ਕਤਲ ਹੁੰਦਾ। ਤੇ ਉਸ ਤੋਂ ਬਾਅਦ ਹੌਲੀ ਹੌਲੀ ਜੇ ਦੇਖਿਆ ਜਾਵੇ ਤਾਂ ਸਾਰੇ ਗੈਂਗਾਂ ਦੇ ਉੱਤੇ ਸਖਤਾਈ ਹੋਣੀ ਸ਼ੁਰੂ ਹੁੰਦੀ ਹੈ, ਜਿਹਨੂੰ ਲੈ ਕੇ ਜੇ ਕਹੀਏ ਕਿ ਦੀਪਕ ਮੁੰਡੀ ਨੂੰ ਜਿਵੇਂ ਗ੍ਰਿਫਤਾਰ ਕਰਿਆ, ਉਹਦੇ ਨਾਲ ਕਪਿਲ ਪੰਡਤ ਨੂੰ ਗ੍ਰਿਫਤਾਰ ਕਰਦੇ ਨੇ, ਜਿੰਦਰ ਜੋਕਰ ਨੂੰ ਕਰਦੇ ਨੇ। ਤਾਂ ਉਸ ਤੋਂ ਬਾਅਦ ਲਗਾਤਾਰ ਜੇ ਕਹੀਏ ਕਿ ਪੁੱਛਗਿੱਛ ਤੇ ਜਾਂਚ ਪੜਤਾਲ ਦਾ ਸਿਲਸਿਲਾ ਜਿਹੜਾ ਲਗਾਤਾਰ ਵੱਧਦਾ। ਹਾਲਾਂਕਿ ਪੰਜਾਬ ਭਰ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਅਲੱਗ-ਅਲੱਗ ਜਗ੍ਹਾ ਦੇ ਉੱਤੇ ਇਸ ਤਰ੍ਹਾਂ ਦੇ ਰੇਡਸ ਨੇ ਜਿਹੜੀਆਂ ਦੇਖਣ ਨੂੰ ਮਿਲੀਆਂ ਨੇ। ਖੈਰ, ਹੁਣ ਦੇਖਣਾ ਹੋਊ NIA ਕੀ ਤਰ੍ਹਾਂ ਦੇ ਨਾਲ ਕੀ ਅੱਗੇ ਨੂੰ ਜਿਹੜਾ ਰਿਪੋਰਟ ਕਰਦੀ ਹੈ। ਤੇ ਨਾਲ ਪੂਰੀ ਜਿਵੇਂ ਤੁਸੀਂ ਗਲੀਆਂ ਦੇਖ ਰਹੇ ਹੋ ਕਿ ਤੰਗ ਗਲੀਆਂ ਦੀ ਇਹ ਰਸਤੇ ਨੇ, ਕਹਿ ਸਕਦੇ ਹਾਂ ਕਿ ਲੱਕੀ ਪਟਿਆਲਾ ਅੱਜ ਬੰਬੀਹਾ ਗੈਂਗ ਚਲਾ ਰਿਹਾ। ਵੀਡੀਓ ਜਰਨਲਿਸਟ ਮੋਹਨ ਦੇ ਨਾਲ ਸਮੀਤ ਸਿੰਘ, scroll Punjab, ਚੰਡੀਗੜ੍ਹ।
ਰੋਲ।
ਸਤਿ ਸ਼੍ਰੀ ਅਕਾਲ। ਲਗਾਤਾਰ ਦੇਖਿਆ ਸੀ ਅਰਲੀ ਮਾਰਨਿੰਗ ਤੋਂ ਹੀ ਜਿਸ ਤਰ੍ਹਾਂ ਦੇ ਨਾਲ NIA ਦੀ ਰੇਡਸ ਨੇ ਪੂਰੇ ਦੇਸ਼ ਭਰ ਦੇ ਵਿੱਚ ਸ਼ੁਰੂ ਹੋਈਆਂ, ਖਾਸ ਕਰ ਪੰਜਾਬ ਦੀ ਜੇ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਕਈ ਠਿਕਾਣਿਆਂ ਦੇ ਉੱਤੇ ਛਾਪੇਮਾਰੀ ਹੁੰਦੀ ਹੈ। ਅਸੀਂ ਖੜੇ ਹਾਂ ਖੁੱਡਾ ਲਾਹੌਰਾ, ਜਿੱਥੇ ਚੰਡੀਗੜ੍ਹ ਦੇ ਇਹ ਖੇਤਰ ਪੈਂਦਾ ਤੇ ਗੌਰਵ ਪਟਿਆਲਾ ਉਰਫ ਲੱਕੀ ਦਾ ਇਹ ਘਰ ਹੈ, ਜਿੱਥੇ ਸਵੇਰੇ ਅਰਲੀ ਮਾਰਨਿੰਗ ਜਿਹੜੀ ਹੈ NIA ਦੀ ਟੀਮ ਆਉਂਦੀ ਹੈ ਤੇ ਜਾਂਚ ਪੜਤਾਲ ਕਰਦੀ ਹੈ। ਲੱਕੀ ਪਟਿਆਲਾ, ਤੁਹਾਨੂੰ ਦੱਸ ਦਈਏ ਕਿ ਬੰਬੀਹਾ ਗੈਂਗ ਜਿਹੜਾ ਚੱਲ ਰਿਹਾ ਇਸ ਟਾਈਮ, ਤਾਂ ਉਹਦਾ ਮੁੱਖ ਸਰਗਨਾ ਦੇ ਤੌਰ ਤੇ ਕਹਿ ਸਕਦੇ ਹਾਂ, ਤੇ ਸੁਰਖੀਆਂ ਦੇ ਵਿੱਚ ਲੱਕੀ ਪਟਿਆਲਾ ਉਸ ਸਮੇਂ ਦੇ ਦੌਰਾਨ ਆਉਂਦਾ ਜਦੋਂ ਅਸੀਂ ਦੇਖਿਆ ਸੀ ਕਿ ਪ੍ਰਵੀਸ਼ ਵਰਮਾ ਦੇ ਉੱਤੇ ਗੋਲੀ ਚਲਾਈ ਜਾਂਦੀ ਹੈ ਦਿਲਪ੍ਰੀਤ ਬਾਬੇ ਦੇ ਵੱਲੋਂ, ਤਾਂ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਲੱਕੀ ਪਟਿਆਲਾ ਦਾ ਹੀ ਰੋਲ ਸੀਗਾ। ਤੇ ਅੱਜ ਜਦੋਂ NIA ਦੀ ਟੀਮਾਂ ਨੇ ਜਿਹੜੀਆਂ ਛਾਪੇਮਾਰੀ ਕਰੀਆਂ, ਖੈਰ ਇਕੱਲੇ ਉਰੇ ਨਹੀਂ, ਹੋਰ ਵੀ ਕਈ ਗੈਂਗਸਟਰਾਂ ਦੇ ਘਰਾਂ ਦੇ ਉੱਤੇ ਜਿਹੜੀਆਂ ਛਾਪੇਮਾਰੀਆਂ ਹੋਈਆਂ, ਇੱਕ ਲੰਬੀ ਫਹਿਰਿਸਤ ਹੈ। ਤੁਹਾਨੂੰ ਯਾਦ ਹੋਊਗਾ amit shah ਕੁਝ ਸਮਾਂ ਪਹਿਲਾਂ ਹੈ ਜਿਹੜਾ ਕਿ ਜਦੋਂ ਚੰਡੀਗੜ੍ਹ ਰਾਜ ਭਵਨ ਦੇ ਵਿੱਚ ਮੀਟਿੰਗ ਹੋਈ ਸੀ ਤੇ ਭਗਵੰਤ ਮਾਨ ਵੀ ਉਸ ਮੀਟਿੰਗ ਦੇ ਵਿੱਚ ਸ਼ਾਮਲ ਸੀ, ਤੇ ਉਸ ਸਮੇਂ ਦੇ ਦੌਰਾਨ ਜਿੱਥੇ ਟੈਰਰਿਜ਼ਮ ਨੂੰ ਲੈ ਕੇ ਸਵਾਲ ਉੱਠੇ ਸੀ, ਬਾਰਡਰ ਸਿਕਿਉਰਿਟੀ ਨੂੰ ਲੈ ਕੇ ਸਵਾਲ ਉੱਠੇ ਸੀ, ਤਾਂ ਨਾਲ ਹੀ ਇਹ ਵੀ ਸਵਾਲ ਉੱਠੇ ਸੀ ਕਿ ਆਖਰ ਕਰਕੇ ਗੈਂਗਸਟਰਾਂ ਦੇ ਨਾਲ ਕਿਵੇਂ ਨਿਪਟਿਆ ਜਾਵੇ। ਤਾਂ ਗੈਂਗਸਟਰਾਂ ਨਾਲ ਨਿਪਟਣ ਦੇ ਲਈ ਕਿਤੇ ਨਾ ਕਿਤੇ amit shah ਨੇ ਜੇ ਦੇਖਿਆ ਜਾਵੇ ਤਾਂ ਸਖਤ ਹੁਕਮ ਉਦੋਂ ਇਹ ਗੱਲ ਦੇ ਕਹੇ ਸੀਗੇ ਕਿ ਆਖਰਕਾਰ ਜਿਹੜਾ ਇਹ ਨੈਕਸਸ ਚੱਲ ਰਹੇ ਨੇ ਉਹਨੂੰ ਅਸੀਂ ਕਿਸ ਤਰ੍ਹਾਂ ਦੇ ਨਾਲ ਤੋੜਨਾ। ਇਹ ਕਹਿ ਸਕਦੇ ਹਾਂ ਕਿ ਆਖਰਕਾਰ ਕਿਸ ਤਰ੍ਹਾਂ ਦੇ ਤੰਗ ਗਲੀਆਂ ਦੇ ਵਿੱਚ ਲੱਕੀ ਪਟਿਆਲਾ ਦਾ ਘਰ ਹੈ, ਕਿਉਂਕਿ ਜਦੋਂ ਪੁਲਿਸ ਵੀ ਇਹ ਗੱਲ ਨੂੰ ਮੰਨਦੀ ਹੁੰਦੀ ਹੈ ਕਿ ਗੈਂਗਸਟਰਾਂ ਦੀ ਜਿਹੜੀ ਦੁਨੀਆ ਉਹਨੂੰ ਕਿਤੇ ਨਾ ਕਿਤੇ ਦੇਖਦੇ ਹੋਏ ਆਮ ਨੌਜਵਾਨ ਨੇ ਜਿਹੜੇ ਇਸ ਰਾਹ ਤੇ ਤੁਰ ਪੈਂਦੇ ਨੇ, ਤੇ ਲੱਕੀ ਪਟਿਆਲਾ ਵੀ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਨਜ਼ਰ ਪੈਂਦਾ। ਤੇ ਹੁਣ ਜਿਸ ਤਰ੍ਹਾਂ ਦੇ ਨਾਲ ਛਾਪੇਮਾਰੀਆਂ ਹੋਈਆਂ ਨੇ, ਮਕਸਦ ਕਈ ਨੇ, ਆਖਰਕਾਰ ਕਿਸ ਤਰ੍ਹਾਂ ਦੇ ਨਾਲ ਚਾਹੇ ਫੰਡਿੰਗ ਨੂੰ ਲੈ ਕੇ ਹੋਵੇ, ਚਾਹੇ ਹੋਰ ਕਈ ਲਿੰਕ ਸੋਰਸਿਸ ਨੇ ਜਿਹੜੇ ਜੁਟਾਉਣ ਨੂੰ ਲੈ ਕੇ, ਤਾਂ ਤਮਾਮ ਮਸਲੇ ਉਦੋਂ ਖੜੇ ਹੁੰਦੇ ਨੇ ਜਦੋਂ sidhumoosewala ਦਾ ਕਤਲ ਹੁੰਦਾ, ਤੇ ਉਸ ਤੋਂ ਬਾਅਦ ਹੌਲੀ ਹੌਲੀ ਜੇ ਦੇਖਿਆ ਜਾਵੇ ਤਾਂ ਸਾਰੇ ਗੈਂਗਾਂ ਦੇ ਉੱਤੇ ਸਖਤਾਈ ਹੋਣੀ ਸ਼ੁਰੂ ਹੁੰਦੀ ਹੈ, ਜਿਹਨੂੰ ਲੈ ਕੇ ਜੇ ਕਹੀਏ ਕਿ ਦੀਪਕ ਮੁੰਡੀ ਨੂੰ ਜਿਵੇਂ ਗ੍ਰਿਫਤਾਰ ਕਰਿਆ, ਉਹਦੇ ਨਾਲ ਕਪਿਲ ਪੰਡਤ ਨੂੰ ਗ੍ਰਿਫਤਾਰ ਕਰਦੇ ਨੇ, ਜਿੰਦਰ ਜੋਕਰ ਨੂੰ ਕਰਦੇ ਨੇ, ਤਾਂ ਉਸ ਤੋਂ ਬਾਅਦ ਲਗਾਤਾਰ ਜੇ ਕਹੀਏ ਕਿ ਪੁੱਛਗਿੱਛ ਤੇ ਜਾਂਚ ਪੜਤਾਲ ਦਾ ਸਿਲਸਿਲਾ ਜਿਹੜਾ ਲਗਾਤਾਰ ਵੱਧਦਾ। ਹਾਲਾਂਕਿ ਪੰਜਾਬ ਭਰ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਅਲੱਗ-ਅਲੱਗ ਜਗ੍ਹਾ ਦੇ ਉੱਤੇ ਇਸ ਤਰ੍ਹਾਂ ਦੇ ਰੇਡਸ ਨੇ ਜਿਹੜੀਆਂ ਦੇਖਣ ਨੂੰ ਮਿਲੀਆਂ ਨੇ। ਖੈਰ ਹੁਣ ਦੇਖਣਾ ਹੋਊ NIA ਕੀ ਤਰ੍ਹਾਂ ਦੇ ਨਾਲ ਕੀ ਅੱਗੇ ਨੂੰ ਜਿਹੜਾ ਰਿਪੋਰਟ ਕਰਦੀ ਹੈ। ਤੇ ਨਾਲ ਪੂਰੀ ਜਿਵੇਂ ਤੁਸੀਂ ਗਲੀਆਂ ਦੇਖ ਰਹੇ ਹੋ ਕਿ ਤੰਗ ਗਲੀਆਂ ਦੀ ਇਹ ਰਸਤੇ ਨੇ, ਕਹਿ ਸਕਦੇ ਹਾਂ ਕਿ ਲੱਕੀ ਪਟਿਆਲਾ ਅੱਜ ਬੰਬੀਹਾ ਗੈਂਗ ਚਲਾ ਰਿਹਾ। ਵੀਡੀਓ ਜਰਨਲਿਸਟ ਮੋਹਨ ਦੇ ਨਾਲ ਸਮੀਤ ਸਿੰਘ, scroll punjab, ਚੰਡੀਗੜ੍ਹ।